ਲੋ ਜੀ, ਅੱਜ ਬਾਈ ਕਾਲਾ ਚੀਨਾ ਚੱਲਿਆ ਆਪਣਾ। ਰੰਗ ਦਿਖਾਈ ਇਹਦਾ, ਡੰਡੇ ਮਾਰੇ ਹੋਏ ਬਾਈ ਲਾਲ ਹੈ ਇਹਦੇ ਦੋਨੇ, ਠੀਕ ਹੈ ਜੀ। ਇਹਦੀ ਹੈਗੀ ਆ ਟੌਰੀ ਹਰੀ, ਕਾਲਾ ਚੀਨਾ ਆਪਣਾ ਇਹ। ਉਹ ਠੀਕ ਆ, ਓਕੇ। ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਮਿੱਤਰੋ? ਲੋ ਜੀ ਬਾਈ, ਆਪਾਂ ਅੱਜ ਦੂਏ ਦਿਨ ਉਰੇ ਪਹੁੰਚੇ ਵੇ ਪਿੰਡ। ਆਪਣਾ kabutar ਬਾਈ ਉੱਪਰ ਹੀ ਰਹਿ ਗਏ ਦੋਹੇ। ਰਾਤ 8:15 ਵਜੇ ਉਹ ਟਾਵਰ ਤੇ ਬਹਿ ਗਏ ਤੇ ਬਾਈ ਇਹ ਹਨੇਰਾ ਹੋ ਗਿਆ ਤਾਂ। ਆ ਹੁਣ ਦੇਖੋ, ਆਹ ਉੱਡਦਾ ਏ ਆਪਣਾ ਡੰਡਿਆਂ ਵਾਲਾ kabutar। ਆਹ ਫਿਰਦਾ, ਆਹ ਦੇਖੋ, ਆਹ ਦੇ, ਇਹ ਆ ਦੇ। ਆਇਆ, ਆਇਆ ਪੁੱਤ, ਆਇਆ, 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 ਆਇਆ ਰੇ, ਆਇਆ, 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 ਆ ਆ ਆ ਆ, ਆਇਆ, ਕਦਰੀ ਮੰਨ ਗਿਆ, ਆਇਆ, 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 ਲੈ, ਆਇਆ, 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 ਆਇਆ ਪੁੱਤ, ਆਇਆ, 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 ਆ ਆ ਆ। ਲਓ ਜੀ ਬਾਈ, ਆਏ ਚੜ ਗਿਆ ਟਾਂਗੀ। ਲਓ ਜੀ ਬਾਈ, ਚੜ ਗਿਆ ਟਾਂਗੀ।
ਬਹਿ ਗਿਆ, ਬਹਿ ਗਿਆ, ਚੋਦਾ।
ਹੁਣ ਇਹਨੂੰ ਫੜ ਲਈਏ ਆਪਾਂ kabutar ਨੂੰ, ਫੇਰ ਬਾਈ ਕਰਦੇ ਆਂ ਗੱਲਬਾਤ ਤੁਹਾਡੇ ਨਾਲ।